ਪਹਿਲੇ ਤੇ ਇਹ ਕਹਾਂ ਕਹਿਣਾ ਚਾਹਾਂਗਾ ਡੀਜੀਪੀ ਸਾਹਿਬ ਨੂੰ ਕਿ ਜਿਹੜਾ ਪ੍ਰਹਾਰ ਟੂ ਹੈ, ਇਹਨੂੰ ਬੰਦ ਕਰ ਦਿੱਤਾ ਜਾਏ। ਜੇ ਪ੍ਰਹਾਰ ਟੂ ਨੇ ਨਜਾਇਜ਼ ਫੈਮਲੀਆਂ ਨੂੰ ਤੰਗ ਕਰਨਾ ਹੈ, ਤੇ ਕੋਈ ਲੋੜ ਨਹੀਂ ਪੰਜਾਬ ਵਿੱਚ ਇਹੋ ਜਿਹੇ ਪ੍ਰਹਾਰ ਯੋਧੇ।
ਪੱਤਰਕਾਰ ਯੂਨੀਅਨ ਨੇ ਅੱਜ ਜਿਹੜਾ ਧਰਨਾ ਦਿੱਤਾ ਸੀ ਸ਼ਾਹਪੁਰ ਕੰਡੀ ਥਾਣੇ ਦਾ, ਕਿ ਇੱਕ ਮੁਕੱਦਮਾ ਸੀਗਾ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਜਿਹੜਾ ਦਰਜ ਹੋਇਆ, ਉਹਦੇ ਸਬੰਧ ਚ ਕੁਝ ਸਾਡੇ ਥਾਣੇਦਾਰ ਨੇ ਇਹਨਾਂ ਦੇ ਨਾਲ ਅ, ਦੁਰਵਿਵਹਾਰ ਕੀਤਾ ਵਾ। ਉਹਦੀ ਇਹਨਾਂ ਨੇ ਮੰਗ ਪੱਤਰ ਦੇ ਦਿੱਤਾ ਵਾ। ਜੋ ਵੀ ਬਣਦੀ ਕਾਰਵਾਈ ਆਪਾਂ ਉਹਦੇ ਮੁਤਾਬਕ, ਜਿਹੜੇ ਸਾਡੇ ਕਾਨੂੰਨ ਮੁਤਾਬਕ ਆ, ਉਹਦੇ ਮੁਤਾਬਕ ਅਸੀਂ।
ਸ਼ਾਹੀ ਨਾਲ ਥਾਣੇ ਲਿਆਂਦਾ ਜਾਂਦਾ ਹੈ, ਉਹਦੇ ਬਜ਼ੁਰਗਾਂ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਜਿਹੜਾ ਇੱਥੇ ਐਸਆਈ ਗਿਆ ਸੀ, ਮੇਬੀ ਕੋਈ ਧ- ਧਰਮਪਾਲ, ਉਹਨਾਂ ਦੁਆਰਾ ਉਹਨਾਂ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ। ਉਹ ਕਿਉਂ? ਜੇ ਪ੍ਰਹਾਰ ਟੂ ਸ਼ਰੀਫਾਂ ਨੂੰ ਤੰਗ ਕਰਨਾ ਹੈ ਤੇ ਪ੍ਰਹਾਰ ਟੂ ਨੂੰ ਅੱਜ ਹੀ ਬੰਦ ਕਰ ਦਿੱਤਾ ਜਾਏ, ਕੋਈ ਲੋੜ ਨਹੀਂ ਪੰਜਾਬ ਵਿੱਚ ਜੀ।
ਪਠਾਨਕੋਟ ਦੇ ਸ਼ਾਹਪੁਰ ਕੰਡੀ ਇਲਾਕੇ ਵਿੱਚ ਇੱਕ ਪੁਰਾਣੇ ਘਰੇਲੂ ਵਿਵਾਦ ਨੂੰ ਲੈ ਕੇ ਪੁਲਿਸ ਤੇ ਗੰਭੀਰ ਦੋਸ਼ ਲੱਗੇ ਹਨ। ਜਾਣਕਾਰੀ ਮੁਤਾਬਿਕ ਪੁਲਿਸ ਸਵੇਰੇ ਲਗਭਗ ਸਾਢੇ ਛੇ ਵਜੇ ਦੇ ਕਰੀਬ ਇੱਕ ਪੱਤਰਕਾਰ ਦੇ ਘਰ ਪਹੁੰਚੀ। ਉੱਥੇ ਹੀ ਪੁਲਿਸ ਦੇ ਵੱਲੋਂ ਪੱਤਰਕਾਰ ਅਤੇ ਉਸ ਦੇ ਬਜ਼ੁਰਗ ਮਾਤਾ-ਪਿਤਾ ਨੂੰ ਬਿਨਾਂ ਪੂਰੀ ਕਾਨੂੰਨੀ ਕਾਰਵਾਈ ਦੇ ਥਾਣੇ ਲਿਜਾਇਆ ਗਿਆ। ਇਸ ਕਾਰਵਾਈ ਦੇ ਵਿਰੋਧ ਵਿੱਚ ਪੱਤਰਕਾਰ ਭਾਈਚਾਰੇ ਨੇ ਅਖਿਲ ਭਾਰਤੀ ਰਾਜਪੂਤ ਮਹਾਸਭਾ, ਭੂਤਪੂਰਵ ਸੈਨਿਕ ਐਸੋਸੀਏਸ਼ਨ ਅਤੇ ਸ਼ਿਵ ਸੈਨਾ ਪੰਜਾਬ ਸਮੇਤ ਹੋਰ ਸੰਗਠਨਾਂ ਨਾਲ ਮਿਲ ਕੇ ਸ਼ਾਹਪੁਰ ਕੰਡੀ ਥਾਣੇ ਦੇ ਬਾਹਰ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਪ੍ਰਦਰਸ਼ਨਕਾਰੀਆਂ ਨੇ ਪੁਲਿਸ ਦੀ ਕਾਰਵਾਈ ਤੇ ਸਵਾਲ ਉਠਾਉਂਦੇ ਹੋਏ ਮਾਮਲੇ ਦੀ ਨਿਰਪੱਖ ਜਾਂਚ ਅਤੇ ਦੋਸ਼ੀ ਕਰਮਚਾਰੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਉੱਥੇ ਇਸ ਦੌਰਾਨ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ, ਜਿਸ ਤੋਂ ਬਾਅਦ ਡੀਐਸਪੀ ਲਖਵਿੰਦਰ ਸਿੰਘ ਰੰਧਾਵਾ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਪੱਤਰਕਾਰਾਂ ਅਤੇ ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੂੰ ਭਰੋਸਾ ਦਿੱਤਾ ਕਿ ਜਿਨ੍ਹਾਂ ਮੁਲਾਜ਼ਮਾਂ ਦੇ ਵੱਲੋਂ ਕੁਤਾਹੀ ਵਰਤੀ ਗਈ ਹੈ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਉੱਥੇ ਪ੍ਰਦਰਸ਼ਨਕਾਰੀਆਂ ਨੇ ਵੀ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਪੀੜਿਤ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਤਾਂ ਸੰਘਰਸ਼ ਨੂੰ ਹੋਰ ਵੀ ਤੇਜ਼ ਕੀਤਾ ਜਾਵੇਗਾ। ਆਓ ਸੁਣਦੇ ਹਾਂ ਵਧੇਰੀ ਜਾਣਕਾਰੀ ਦਿੰਦਿਆਂ ਪ੍ਰਦਰਸ਼ਨਕਾਰੀਆਂ ਅਤੇ ਡੀਐਸਪੀ ਲਖਵਿੰਦਰ ਸਿੰਘ ਰੰਧਾਵਾ ਦਾ ਹੋਰ ਕੀ ਕਹਿਣਾ ਹੈ।
ਅੱਜ ਸਾਡੇ ਘਰੇ ਸਵੇਰੇ ਕੋਈ ਛੇ ਵਜੇ ਦੇ ਕਰੀਬ ਪੁਲਿਸ ਵਾਲੇ ਟੀਮ ਆਈ ਹੈ ਇੱਕ, ਜਿਹੜੇ ਕਹਿੰਦੇ ਕਿ ਪ੍ਰਹਾਰ ਟੂ ਦੇ ਦੌਰਾਨ ਅਸੀਂ ਤੁਹਾਨੂੰ ਲਿਜਾਣਾ ਹੈ। ਮੈਂ ਕਿਹਾ ਜੀ, ਪ੍ਰਹਾਰ ਟੂ ਦਾ ਜਿਹੜਾ ਚੱਲਣ ਡਿਆ, ਮੈਨੂੰ ਪਤਾ ਉਹਦੇ ਬਾਰੇ, ਪੱਤਰਕਾਰ ਹੈ, ਮੈਨੂੰ ਨੌਲੇਜ ਆ ਉਸ ਬਾਰੇ ਵੀ ਇੱਕ ਗੈਂਗਸਟਰ ਆ ਜਾਂ ਕੋਈ ਅਹ, ਕੋਈ ਅਹ, ਤਤਵੇ ਕੋਈ ਮਤਲਬ ਜਿਹੜੇ ਵਾਂਟਡ ਹੋਣਗੇ, ਉਹਨਾਂ ਦੇ ਖਿਲਾਫ ਜਾਂ ਕ੍ਰਿਮੀਨਲ ਕੇਸ ਦੇ ਵਿੱਚ।
ਜਿਹੜੇ ਵਾਂਟਡ ਨੇ,
ਅਸੀਂ ਤਾਂ ਕੋਈ ਕ੍ਰਾਈਮ ਕੀਤਾ ਨਹੀਂ ਹੈਗਾ। ਤੇ ਕਹਿੰਦਾ ਨਹੀਂ, ਤੁਹਾਡੇ ਨਾ ਜਿਹੜਾ ਤੁਹਾਡਾ ਇੱਕ ਹੋਇਆ ਸੀਗਾ ਐਫ ਆਰ, ਤੁਸੀਂ ਜ਼ਮਾਨਤ ਨਹੀਂ ਕਰੀ। ਮੈਂ ਕਿਹਾ ਸਾਡੀ ਉਹਦੀ ਇਨਕੁਆਇਰੀ ਚੱਲਣ ਦੀ, ਐਸਐਸਪੀ ਸਾਹਿਬ ਕੋਲ ਸਾਡੀ ਇਨਕੁਆਇਰੀ ਚੱਲਣ ਦੀ ਹੈ।
ਤੇ ਐ ਨਹੀਂ, ਤੁਸੀਂ ਥਾਣੇ ਜਾ ਕੇ ਦੱਸਿਓ। ਤੇ ਬਜ਼ੁਰਗ ਮਾਤਾ ਪਿਤਾ ਤੇ ਮੈਂ ਮੈਨੂੰ ਔਰ ਸਾਡੀ ਹੋਰ ਫੈਮਿਲੀ ਦੇ ਮੈਂਬਰਾਂ ਨੂੰ ਇਹ ਲੈ ਕੇ ਆ ਗਏ ਆ ਥਾਣੇ। ਤੇ ਮਾਤਾ ਨੇ ਕਿਹਾ ਵੀ ਮੈਂ ਜਰਾ ਬਾਥਰੂਮ ਵਗੈਰਾ ਜਾਂ ਜਾਇਆ ਨੇ, ਪਿਤਾ ਨੇ ਵੀ ਕਿਹਾ ਨਹੀਂ ਨਹੀਂ, ਕਹਿੰਦੇ ਥਾਣੇ ਹੈਗੇ ਬਾਥਰੂਮ, ਉੱਥੇ ਜਾਓ ਤੁਸੀਂ, ਉੱਥੇ ਕਰਾਂਗੇ ਜਾ ਕੇ। ਬਸ ਇੰਨੀ ਕੁ ਗੱਲ ਆ। ਤੇ ਅਸੀਂ ਇੱਥੇ ਥਾਣੇ, ਮੈਂ ਤਾਂ ਕਿਹਾ, ਮੈਂ ਕਿਹਾ ਭਾਈ ਸਾਹਿਬ, ਅਸੀਂ ਆਏ ਨਾ, ਤੁਸੀਂ ਸਾਨੂੰ ਇੰਟੀਮੇਸ਼ਨ ਦੇ ਦਿੰਦੇ ਥੋੜੀ ਜਿਹੀ, ਅਸੀਂ ਆਏ ਨਹੀਂ, ਅਸੀਂ ਇੰਨਾ ਕੋਈ ਕ੍ਰਾਈਮ ਥੋੜੀ ਕੀਤਾ, ਅਸੀਂ ਤਾਂ ਕ੍ਰਿਮੀਨਲ ਹੈ ਹੀ ਨਹੀਂ ਹੈਗੇ ਅਸੀਂ। ਅਹ ਨਹੀਂ ਨਹੀਂ, ਚਲੋ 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 ਚਲੋ। ਬਸ ਇਸ ਚੱਕਰ ਦੇ ਵਿੱਚ ਸਾਨੂੰ ਇੱਥੇ ਚੁੱਕ ਕੇ ਲੈ ਆਏ ਆ ਇਹ। ਤੇ ਇੱਥੇ ਅੱਗੇ ਜਿਹੜੀ ਆ ਹੁਣ ਕਾਰਵਾਈ ਜਿਹੜੀ ਆ ਉਹ ਉਹ ਪੁਲਿਸ ਜਿਹੜੀ ਆ ਉਹ ਕਰ ਰਹੀ ਆ।
ਕੀ ਮੰਗ ਕੀ ਕਰਦੇ?
ਮੰਗ ਇਹੀ ਹੈ ਕਿ ਅਗਰ ਪੁਲਿਸ ਨੇ ਬਾਈ ਮਿਸਟੇਕ ਜਾਂ ਜਿੱਦਾਂ ਵੀ ਕੁਝ ਕੀਤਾ ਸਾਡੇ, ਜਾਂ ਕੋਈ ਇੰਟੀਮੇਸ਼ਨ ਇਹਨਾਂ ਨੂੰ ਕੋਈ ਗਲਤ ਸੀਗੀ, ਤੇ ਇਹਨਾਂ ਨੇ ਉਸ ਚੀਜ਼ ਦੀ ਇਨਕੁਆਇਰੀ ਕੀਤੀ ਜਾਏ ਔਰ ਜਿਸ ਵੀ ਅਫਸਰ ਨੇ ਇਹ ਕੰਮ ਕੀਤਾ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏ, ਜਿਸ ਵੀ ਅਫਸਰ। ਮੇਰੇ ਫਾਦਰ ਸਾਹਿਬ ਦੀ ਉਮਰ ਪਚਾਸੀ ਸਾਲ ਆ, ਮਾਤਾ ਪਚੱਤਰ ਸਾਲਾਂ ਦੇ ਮੇਰੇ ਹੈਗੇ ਆ। ਉਹ ਬਜ਼ੁਰਗ ਆ, ਉਹ ਸਿਰ ਮੰਜੇ ਤੇ ਆ। ਫਾਦਰ ਸਾਹਿਬ ਬਿਮਾਰ ਹੈਗੇ, ਸਾਹ ਦੇ ਪੇਸ਼ੈਂਟ ਆ, ਮਤਲਬ ਐਕਸ ਸਰਵਿਸ ਮੈਨ ਆ, ਦੋ ਪੈਂਹਠ ਔਰ ਇਕਹੱਤਰ ਦੀ ਉਹਨਾਂ ਲੜਾਈ ਲੜੀ ਹੋਈ ਆ। ਉਹ ਕਦੀ ਵੀ ਮਤਲਬ ਚੱਲ ਜ- ਇਕੱਲੇ ਚੱਲ ਚੱਲਣ ਫਿਰਨ ਚ ਅਸਮਰਥ ਹੈਗੇ ਆ ਉਹ। ਤੇ ਉਹਨਾਂ ਨੂੰ ਵੀ ਲਿਆਂਦਾ ਨਾ, ਮਾਤਾ ਨੂੰ ਵੀ ਨਾਲ ਲੈ ਕੇ ਆਇਆ ਉਹ।
ਮੰਗ ਕੀ ਕਰਦੇ?
ਮੰਗ ਇਹੀ ਹੈ ਵੀ ਅਗਰ ਬਾਈ ਮਿਸਟੇਕ ਇਹਨਾਂ ਨੇ ਕੀਤੀ ਹੈ, ਗਲਤੀ ਨਾਲ ਸਾਡਾ ਨਾਮ ਲਿਆ ਲਿਖਿਆ ਗਿਆ, ਤੇ ਜਿਹੜੇ ਵੀ ਬਾਈ ਮਿਸਟੇਕ ਜਿਸ ਅਫਸਰ ਨੇ ਵੀ ਇਹ ਕੰਮ ਕੀਤਾ ਉਹਦੇ ਤੇ ਬਣਦੀ ਆ ਕਾਰਵਾਈ ਕੀਤੀ ਜਾਏ ਉਹਦੀ। ਬਸ ਇਹ।
ਜੈ ਹਿੰਦ, ਜੈ ਭਾਰਤ। ਮੈਂ ਸੰਜੀਵ ਸ਼ਰਮਾ, ਪੰਜਾਬ ਪ੍ਰਵਕਤਾ ਸ਼ਿਵ ਸੈਨਾ ਪੰਜਾਬ ਤੋਂ। ਸਭ ਤੋਂ ਪਹਿਲੇ ਤੇ ਇਹ ਕਹਿ- ਕਹਿਣਾ ਚਾਹਾਂਗਾ ਡੀਜੀਪੀ ਸਾਹਿਬ ਨੂੰ ਕਿ ਜਿਹੜਾ ਪ੍ਰਹਾਰ ਟੂ ਹੈ, ਇਹਨੂੰ ਬੰਦ ਕਰ ਦਿੱਤਾ ਜਾਏ। ਜੇ ਪ੍ਰਹਾਰ ਟੂ ਨੇ ਨਜਾਇਜ਼ ਫੈਮਲੀਆਂ ਨੂੰ ਤੰਗ ਕਰਨਾ ਹੈ, ਤੇ ਕੋਈ ਲੋੜ ਨਹੀਂ ਪੰਜਾਬ ਵਿੱਚ ਇਹੋ ਜਿਹੇ ਯੁੱਧ ਦੀ, ਪੰਜਾਬ ਵਿੱਚ ਇਹ ਪ੍ਰਹਾਰ ਯੁੱਧ ਦੀ, ਕਿਉਂਕਿ ਇੱਕ ਆਮ ਔਰ ਸ਼ਰੀਫ ਫੈਮਿਲੀ ਨੂੰ ਸਵੇਰੇ ਜਾ ਕੇ ਧੱਕਾਸ਼ਾਹੀ ਨਾਲ ਥਾਣੇ ਲਿਆਂਦਾ ਜਾਂਦਾ ਹੈ, ਉਹਦੇ ਬਜ਼ੁਰਗਾਂ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਜਿਹੜਾ ਇੱਥੇ ਐਸਆਈ ਗਿਆ ਸੀ, ਮੇਬੀ ਕੋਈ ਧ- ਧਰਮਪਾਲ, ਉਹਨਾਂ ਦੁਆਰਾ ਉਹਨਾਂ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ। ਉਹ ਕਿਉਂ? ਜੇ ਪ੍ਰਹਾਰ ਟੂ ਸ਼ਰੀਫਾਂ ਨੂੰ ਤੰਗ ਕਰਨਾ ਹੈ ਤੇ ਪ੍ਰਹਾਰ ਟੂ ਨੂੰ ਅੱਜ ਹੀ ਬੰਦ ਕਰ ਦਿੱਤਾ ਜਾਏ, ਕੋਈ ਲੋੜ ਨਹੀਂ ਪੰਜਾਬ ਵਿੱਚ ਇਹਦੀ। ਤੇ ਜੇਕਰ ਪ੍ਰਹਾਰ ਟੂ ਸਹੀ ਹੈ, ਫਿਰ ਫੜੋ ਜਾਂ ਕ੍ਰਿਮੀਨਲਾਂ ਨੂੰ, ਜਿਹੜੇ ਲੋਕੀ ਆਪਣੇ ਅਹ, ਸਾਡੇ ਸਮਾਜ ਦੇ ਵਿੱਚ ਗੰਦ ਪਾਇਆ ਹੋਇਆ। ਇਹਨਾਂ ਲੋਕਾਂ ਨੂੰ ਤੰਗ ਕਰਨਾ ਕਿਤੇ ਨਾ ਕਿਤੇ ਪੁਲਿਸ ਦੇ ਉੱਪਰ ਇੱਕ ਬੜਾ ਬੜਾ ਧੱਬਾ ਹੈਗਾ ਔਰ ਉਹਦਾ ਸਵਾਲੀਆ ਨਿਸ਼ਾਨ ਹੈਗਾ ਕਿ ਇਹਨਾਂ ਨੂੰ ਤੰਗ ਕਿਉਂ ਕੀਤਾ ਗਿਆ, ਇਹਦਾ ਕੀ ਹੋਈ? ਇਹ ਗੈਂਗਸਟਰ ਸੀ ਇਹ ਫੈਮਿਲੀ? ਇਹਦੇ ਕੋਈ ਪਾਕਿਸਤਾਨ ਨਾਲ ਸੰਬੰਧ ਸੀਗੇ? ਇਹ ਕੋਈ ਚਿੱਟੇ ਦਾ ਕੰਮ ਕਰਦੇ ਸੀ? ਕੁਝ ਦੱਸਿਆ ਜਾਏ ਕਿ ਇਹ ਕੀ ਕਰਦੇ ਸੀ। ਇੱਕ ਲੜਾਈ ਅੱਜ ਤੋਂ ਸੱਤ ਮਹੀਨੇ ਪਹਿਲੇ ਹੁੰਦੀ ਹੈ, ਉਹਦੀ ਆੜ ਵਿੱਚ ਪੁਲਿਸ ਜਾਂ ਤੇ ਪੈਸੇ ਲੈਣ ਦੇਣ ਚ ਕ- ਕੁਝ ਕਰਦੀ ਹੈ, ਕੁਝ ਵੀ ਕਰਦੀ ਹੈ। ਇਸ ਕੇਸ ਨੂੰ ਮੈਂ ਆਪਣੇ ਹੱਥੀਂ ਹੈਂਡਲ ਕੀਤਾ ਵੀ ਸੀਗਾ ਔਰ ਬਿਲਕੁਲ ਇਸ ਫੈਮਿਲੀ ਦਾ ਕੋਈ ਦੋਸ਼ ਨਹੀਂ ਹੈਗਾ। ਇਹਦੇ ਘਰ ਆ ਕੇ ਹਮਲਾ ਹੋਇਆ ਸੀ ਔਰ ਅੱਜ ਉਹਦਾ ਨਤੀਜਾ ਹੈ ਕਿ ਪੁਲਿਸ ਸਵੇਰੇ ਤੜਕੇ ਜਾ ਕੇ ਇਹਦੀ ਫੈਮਿਲੀ ਨੂੰ ਇਸ ਤਰ੍ਹਾਂ ਲਿਆਂਦੀ ਜਿਸ ਤਰ੍ਹਾਂ ਕੋਈ ਗੈਂਗਸਟਰ ਫੜਿਆ ਜਾਂਦਾ। ਇਹਨਾਂ ਨੂੰ ਚੰਗਾ ਹੀ ਇਹਨਾਂ ਨੂੰ ਪਿੰਡ ਵਿੱਚ ਖਿਲਾਰ ਕੇ ਪੁਲਿਸ ਵੱਲੋਂ ਗੋਲੀ ਮਾਰ ਦਿੱਤੀ ਜਾਂਦੀ। ਜਿਹੜੀ ਇਹਨਾਂ ਦੀ ਬੇਇੱਜ਼ਤੀ ਕੀਤੀ ਗਈ ਹੈ, ਇਹਨਾਂ ਦੀ ਜਿਹੜੀ ਛਵੀ ਖਰਾਬ ਹੋਈ ਹੈ ਪਿੰਡ ਵਿੱਚ, ਉਹ ਬਹੁਤ ਹੀ ਮਾੜੀ ਹੈ। ਮੈਂ ਇਹੀ ਕਹਾਂਗਾ, ਇਸ ਫੈਮਿਲੀ ਨੂੰ ਇਨਸਾਫ ਵਾਸਤੇ ਸਾਰੇ ਪਰ- ਪਰ- ਆਪਣੇ ਪੱਤਰਕਾਰ ਜਿਹੜੇ ਬੈਠੇ ਆ, ਸਾਰੇ ਸਮਾਜ ਬੈਠੇ ਆ, ਜਦੋਂ ਤੱਕ ਦੋਸ਼ੀਆਂ ਨੂੰ ਸਜ਼ਾ ਨਾ ਮਿਲੇ, ਜਿਹੜੇ ਗਲਤ ਅਫਸਰ ਆ, ਉਹਨਾਂ ਨੂੰ ਸਸਪੈਂਡ ਨਾ ਕੀਤਾ ਜਾਏ, ਇਹ ਧਰਨਾ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਜੈ ਹਿੰਦ, ਜੈ ਭਾਰਤ।
ਅਹ ਪੱਤਰਕਾਰ ਯੂਨੀਅਨ ਨੇ ਅੱਜ ਜਿਹੜਾ ਧਰਨਾ ਦਿੱਤਾ ਸੀ ਸ਼ਾਹਪੁਰ ਕੰਡੀ ਥਾਣੇ ਦਾ, ਕਿ ਇੱਕ ਮੁਕੱਦਮਾ ਸੀਗਾ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਜਿਹੜਾ ਦਰਜ ਹੋਇਆ, ਉਹਦੇ ਸਬੰਧ ਚ ਕੁਝ ਸਾਡੇ ਥਾਣੇਦਾਰ ਨੇ ਇਹਨਾਂ ਦੇ ਨਾਲ ਅਹ, ਦੁਰਵਿਵਹਾਰ ਕੀਤਾ ਵਾ। ਉਹਦੀ ਇਹਨਾਂ ਨੇ ਮੰਗ ਪੱਤਰ ਦੇ ਦਿੱਤਾ ਵਾ। ਜੋ ਵੀ ਬਣਦੀ ਕਾਰਵਾਈ ਆਪਾਂ ਉਹਦੇ ਮੁਤਾਬਕ, ਜਿਹੜੇ ਸਾਡੇ ਕਾਨੂੰਨ ਮੁਤਾਬਕ ਹੈ, ਉਹਦੇ ਮੁਤਾਬਕ ਅਸੀਂ ਕਰ ਦਿੱਤਾ।
ਸਰ, ਕੋਈ ਟਾਈਮ ਲਿਮਿਟ ਹੈ ਕਿ ਕਦੋਂ ਤੱਕ ਇਹ ਕਾਰਵਾਈ
ਹਾਂ, ਬਿਲਕੁਲ, ਮੈਂ ਐਸਐਸਪੀ ਸਾਹਿਬ ਦੇ ਨਾਲ ਮੇਰੀ ਗੱਲ ਹੋ ਗਈ ਆ, ਧਿਆਨ ਚ ਲੈ ਜਾਂਦਾ ਵਾ, ਅੱਜ ਹੀ ਰਿਕਮੈਂਡ ਕਰਕੇ ਭੇਜ ਦਾਂਗਾ। ਐਕਸ਼ਨ ਹੁਣ ਮੈਂ ਹੁਣੇ ਹੀ ਭੇਜ ਦੇਣੀ ਆ।
ਨਹੀਂ, how much time it will take?
ਇਹ- ਆ ਵੇਖੋ, ਨਹੀਂ ਹੋ ਜਾਣਾ, ਜੇ ਅੱਜ ਨਾ ਬੈਠੇ ਕੱਲ ਹੋ ਜੂਗੀ, ਪਰਸੋਂ ਹੋ ਜੂਗੀ।
ਮਤਲਬ ਕਿੰਨਾ ਟਾਈਮ
It means ਜਾ ਰਿਹਾ ਕਿ ਅ, ਉੱਥੇ ਜਾ ਕੇ ਪੁਲਿਸ ਨੇ ਵੀ ਕਿਹਾ ਔਰ ਇੱਥੇ ਥਾਣੇ ਅ, ਮੁੰਸ਼ੀ ਸਾਹਿਬ ਨੇ ਵੀ ਇਹ ਕਿਹਾ ਕਿ ਇਹ ਜਿਹੜੀ ਕਾਰਵਾਈ ਪ੍ਰਹਾਰ ਦੋ ਦੇ ਤਹਿਤ ਹੈ ਔਰ ਇਸੇ ਦੇ ਤਹਿਤ ਇਹਨਾਂ ਨੂੰ
ਨਹੀਂ, ਜਿਹੜਾ ਪ੍ਰਹਾਰ ਟੂ ਉਹ ਸਿਰਫ ਓਨਲੀ ਗੈਂਗਸਟਰਾਂ ਦੇ ਵਰਖਲਾਫ ਚੱਲ ਰਿਹਾ। ਜਿਹੜੀਆਂ ਪੈਂਡਿੰਗ ਅਰੈਸਟਾਂ, ਉਹਦਾ ਪ੍ਰਹਾਰ ਟੂ ਨਾਲ ਕੋਈ ਮਤਲਬ ਨਹੀਂ ਹੈ। ਇਹ ਸਿਰਫ ਓਨਲੀ ਪੈਂਡਿੰਗ ਅਰੈਸਟ ਹੈਗੀਆਂ ਨੇ ਜਿਹੜੀਆਂ ਸਾਡੀਆਂ, ਅਸੀਂ ਉਹਨਾਂ ਦੇ ਉਹ ਮੁਨਸ਼ੀ ਦੇ ਨਹੀਂ ਨੌਲੇਜ ਇਹ ਗੱਲ ਹੈਗੀ। ਇਹ ਗੈਂਗਸਟਰਾਂ ਦੇ ਪ੍ਰਹਾਰ ਜਿਹੜਾ ਟੂ ਗੈਂਗਸਟਰਾਂ ਦੇ ਬਰਖਲਾਫ ਚੱਲ ਰਿਹਾ।
ਤੁਸੀਂ ਮੰਨਦੇ ਹੋ ਕਿ ਇਹ ਪੁਲਿਸ ਵੱਲੋਂ ਮਿਸਕਮਿਊਨੀਕੇਸ਼ਨ ਹੋਈ ਹੈ?
ਇਸੇ ਕਰਕੇ ਹੀ ਤਾਂ ਤੁਸੀਂ ਧਰਨਾ ਲਾਇਆ, ਇਸੇ ਦਾ ਅਸੀਂ ਤੁਹਾਨੂੰ ਜਵਾਬ ਦੇ ਰਹੇ ਹਾਂ।